ਅੱਜ ਅਸੀਂ ਮੰਗੇ ਵੀਰ ਦੀ ਦੁਕਾਨ ਤੇ ਆਏ ਹਾਂ, ਜਿਹੜਾ ਸਾਊਂਡ ਵਗੈਰਾ ਸਾਰਾ ਜਿਹੜਾ ਵਾ ਰਿਪੇਅਰ ਵੀ ਕਰਦੇ ਆ, ਨਵਾਂ ਵੀ ਸਮਾਨ ਇਹਨਾਂ ਕੋਲ ਮਿਲਦਾ ਵਾ। ਤੇ ਇਹ ਜਿਹੜੀ ਦੁਕਾਨ ਹੈਗੀ ਆ ਜੀਨਵਾਲ ਅੱਡੇ ਦੇ ਵਿੱਚ ਹੈ।
ਹਾਂਜੀ ਜੀ
ਤੇ ਇਹ ਸਾਡੇ ਬੜੇ ਪੁਰਾਣੇ ਸੱਜਣ ਵੀ ਨੇ ਤੇ ਅਸੀਂ ਇਹਨਾਂ ਕੋਲ ਕੋਈ ਕੰਮ ਕਰਵਾਉਣ ਆਏ ਸੀਗੇ ਤੇ ਅਸੀਂ ਹੁਣ ਚਾਹੁੰਦੇ ਹਾਂ ਕਿ ਮਤਲਬ ਇਹ ਜੋ ਜੋ ਵੀ ਕਾਰੀਗਰੀ ਕਰਦੇ ਆ ਤੇ ਉਹਦੀ ਜਿਹੜੀ ਜਾਣਕਾਰੀ ਸਾਨੂੰ ਜਿਹੜੀ ਆ ਮੰਗੇ ਵੀਰ ਜੀ ਹੁਣੀ ਦੇਣ। ਹਾਂਜੀ ਭਾਈ, ਦੱਸੋ ਕੀ ਕੀ ਕੰਮ ਕਰਦੇ ਹੋ ਤੁਹਾਡੇ ਕੋਲ ਰਿਪੇਅਰ ਦਾ?
ਹਾਂਜੀ ਭਾਈ, ਇੱਥੇ ਸਭ ਤੋਂ ਪਹਿਲਾਂ ਤਾਂ ਇੱਕ ਇਨਵਰਟਰ, ਠੀਕ ਹੈ, ਇਨਵਰਟਰ, ਸਟੈਬਲਾਈਜ਼ਰ, ਹਾਂਜੀ, ਸਾਊਂਡ ਸਿਸਟਮ, ਪੱਖੇ, ਕੂਲਰ ਰਿਪੇਅਰ ਕੀਤੇ ਜਾਂਦੇ ਹਨ।
ਅੱਛਾ।
ਠੀਕ ਹੈ ਜੀ। ਇਸ ਤੋਂ ਇਲਾਵਾ ਯੂਨਿਟ ਹੋ ਗਏ, ਸਪੀਕਰ, ਸਪੀਕਰ ਵਾਈਂਡ ਵੀ ਕੀਤੇ ਜਾਂਦੇ ਹਨ।
ਸਪੀਕਰ ਕੋਨ ਵਗੈਰਾ ਕਰਦੇ ਤੁਸੀਂ?
ਹਾਂਜੀ ਹਾਂਜੀ ਸਰ, ਉਹ ਵੀ ਰੀਕੋਨ ਹੋਏ।
ਹਰ ਤਰ੍ਹਾਂ ਦਾ ਸਮਾਨ ਗੱਡੀਆਂ ਵਗੈਰਾ ਦਾ?
ਹਾਂਜੀ, ਗੱਡੀਆਂ ਵਗੈਰਾ ਦਾ, ਟਰੈਕਟਰਾਂ ਨੂੰ ਡੈੱਕ ਵਗੈਰਾ ਵੀ ਲਗਾਏ।
ਟਰੈਕਟਰ ਦੇ ਆਪਣੇ ਪੁਰਾਣਾ ਵੀ ਰਿਪੇਅਰ ਕਰਦੇ ਹੋ, ਨਵੇਂ ਵੀ ਸਮਾਨ ਮਿਲਦੇ?
ਹਾਂਜੀ, ਪੁਰਾ- ਪੁਰਾਣੇ ਵੀ ਸਰ।
ਯੂਨਿਟ ਵਗੈਰਾ ਦੇ ਪੱਤੇ ਪੁੱਤੇ ਸਾਰੇ ਪਾ ਲੈਂਦੇ ਹੋ?
ਹਾਂਜੀ ਹਾਂਜੀ ਸਰ।
ਅੱਛਾ, ਹੋਰ ਜਿਹੜਾ ਵਾ ਮਤਲਬ ਜਿਹੜੇ ਵੱਡੇ ਸੈੱਟ ਜਿਹੜੇ ਡੀਜੇ ਦੇ ਨਾਲ ਚੱਲਦੇ ਸਾਰਾ, ਉਹ ਵੀ ਰਿਪੇਅਰ?
ਸਰ ਵੱਡੇ ਸੈੱਟ ਡੀਜੇ ਵਾਲੇ ਨਹੀਂ ਸੈੱਟ ਸਰ, ਆਪਣੇ ਗੁਰਦੁਆਰੇ, ਮੰਦਰਾਂ ਦੇ, ਚਰਚਾਂ ਦੇ ਸੈੱਟ ਸਰ ਇੱਥੇ ਕੀਤੇ ਜਾਂਦੇ।
ਸਾਰੇ ਸਾਰੇ ਸੈੱਟ ਵਗੈਰਾ ਤੁਸੀਂ ਕੰਮ ਜਿਹੜਾ ਤਸੱਲੀ ਬਖਸ਼ ਕਰਦੇ ਹੋ?
ਹਾਂਜੀ ਹਾਂਜੀ ਸਰ।
ਤੇ ਰੇਟ ਵੀ ਜੈਨੂਅਨ ਤੁਹਾਡੇ?
ਬਿਲਕੁਲ ਸਰ।
ਬਹੁਤ ਮਿਹਰਬਾਨੀ, ਧੰਨਵਾਦ।